ਓਏ ਓਏ ਉਹ ਕਿਹਨੇ ਗੱਲ ਨਹੀਂ ਪੈਣਾ, ਗੱਲ ਸੁਣ ਲਓ। ਪਿੱਛੇ ਹੋ ਗੱਲ ਜੀ ਨਾਮ ਦੱਸ ਕੇ ਜਾ। ਓਏ ਸਾਰਾ ਪਿੰਡ ਬੁਲਾਓ। ਤੇ ਨਾਮ ਇਹਨਾਂ ਨੂੰ ਵੀਰ ਨੂੰ ਕਹ ਨਾਮ ਦੱਸ ਕੇ ਜਾਓ। ਕਿਹਦਾ? ਅਰਵਿੰਦਰ ਸਿੰਘ। ਬੇ- ਮੇਰੀ ਬੇਨਤੀ ਆ, ਸਬ ਇੰਸਪੈਕਟਰ ਰਵਿੰਦਰ ਸਿੰਘ ਨੂੰ ਨਸ਼ੇ ਦੀ ਹਾਲਾਤ ਦੇ ਵਿੱਚ ਆ ਵੀਰ ਜੀ ਲੈ ਕੇ ਜਾ ਰਹੇ ਆ ਵੀ ਪੁ- ਪੁਲਿਸ ਮੁਲਾਜ਼ਮ ਨੇ। ਤੇ ਬੇਨਤੀ ਆ, ਜੇ ਸੋਚ ਸਕਦੇ ਆ ਕਿ ਪੰਜਾਬ ਸਰਕਾਰ 'ਚ ਜੇ ਦ- ਲੱਤਾਂ 'ਚ ਦਮ ਹੈਗਾ, ਜੇ ਪੰਜਾਬ ਸਰਕਾਰ ਝੱਲ ਸਕਦੀ ਆ ਤੇ ਮੁਲਾਜ਼ਮ ਦੇ ਉੱਤੇ, ਜੇ ਭਗਵੰਤ ਮਾਨ ਜੇ ਝੱਲ ਸਕਦਾ ਤੇ ਇਹਨਾਂ ਦੇ ਪਰਚਾ ਕੱਢ ਕੇ ਵਿਖਾਵੇ। ਇਹਨਾਂ ਨੇ ਤੇ ਸਾਢੇ ਤਿੰਨ ਸੌ ਦੀ ਦਿਹਾੜੀ ਵਾਲਿਆਂ ਕੋ ਹਜ਼ਾਰ ਰੁਪਇਆ ਫੜਿਆ, ਜਿਹਦੀ ਵੀਡੀਓ ਸਵੇਰੇ ਤੁਹਾਨੂੰ ਬਾਹਰ ਵਿਖਾਈ।
ਰੁਕ ਜਾ ਵੀਰ, ਗੱਲ ਤੇ ਸੁਣਦੇ ਕੋਈ ਤੁਹਾਡਾ ਵੀ ਅਫਸਰ ਆਊਗਾ।
ਹੈਂ?
ਮੈਂ ਰੁਕ ਜਾ। ਤਾਜੀ ਸਾਡੇ ਵੀ ਚਲਾਨ ਕੱਟਦੇ, ਤੁਹਾਡਾ ਵੀ ਕੋਈ ਅਫਸਰ ਆਵੇ ਮੌਕੇ ਤੇ। ਨਸ਼ੇ ਦੇ ਵਿੱਚ ਤੁਸੀਂ ਜਾਂਦੇ ਵੇ, ਪ੍ਰਧਾਨ ਤੁਸੀਂ ਲੋਕਾਂ ਦੇ ਚਲਾਨ, ਤੁਹਾਡਾ ਵੀ ਕੋਈ ਮੇਨ ਅਫਸਰ ਆਵੇ।
ਆ ਜਾ ਨਹੀਂ, ਮੈਂ ਵੀ ਠੀਕ ਆ। ਅਮਨ ਆ ਜਾ, ਸਿੱਧਾ ਹੀ ਆ। ਵੀਡੀਓ ਹੈਗੀ ਆਪਣੇ ਕੋਲ ਪਈ। ਓਏ ਕਰੋ, ਸਾਡੇ ਅਫਸਰ ਤੱਕ ਪਹੁੰਚ ਗਏ।
ਸਾਨੂੰ ਸੱਦਿਆ ਵੀ ਆਹ ਗੱਲਬਾਤ ਆ ਕਿ ਸਾਡੇ ਬੰਦਿਆਂ ਦੇ ਗੱਲ ਬੰਦੇ ਪਏ ਆਣ ਕੇ ਤੇ ਆਣ ਕੇ ਮੌਕਾ ਵੇਖੋ।
ਹਾਂਜੀ ਹਾਂਜੀ
ਸਾਨੂੰ ਸਾਹਿਬ ਇਸੇ ਕਰਕੇ ਸੱਦਿਆ ਵੀ ਆਣ ਕੇ ਮੌਕਾ ਵੇਖੋ, ਆਣ ਕੇ ਸੱਟਾਂ ਲੱਗੀਆਂ।
ਹਾਂ, ਤੁਹਾਨੂੰ ਹਜ਼ਾਰ ਰੁਪਇਆ ਕਰਨ ਸੱਦਿਆ ਸੀ, ਹਜ਼ਾਰ ਰੁਪਇਆ ਕਰਨ ਸੱਦਿਆ ਸੀ।
ਇੱਕ ਮਿੰਟ, ਇੱਕ ਮਿੰਟ ਸਰ।
ਕਿਹੜੇ
ਬੇਨਤੀ ਸੁਣੋ, ਗਾਲਾਂ ਕੱਢਣੀਆਂ ਬੰਦ ਕਰਿਓ, ਵੀ ਗਾਲਾਂ ਕੱਢੀਆਂ ਬੰਦ ਕਰੋ। ਲਾਈਵ ਚੱਲਦਾ ਪਿਆ ਕੈਮਰੇ 'ਚ। ਸਾਡੀ ਆਪਾਂ ਬੇਨਤੀ ਸੁਣੋ।
ਉਸਤਾਦ ਇੱਧਰ ਆ, ਇੱਧਰਲੇ ਬੰਨੇ ਆ, ਇੱਧਰਲੇ ਬੰਨੇ।
ਦੱਸੋ ਜੀ, ਆ ਸਾਰੇ ਪਿੰਡ ਦੇ ਮੁਲਾਜ਼ਮ ਆ, ਕਿੰਨੇ ਆਹ ਜਨਾਬ?
ਦੋ ਬੰਦੇ ਗਏ ਆਣ ਕੇ
ਬਕਾਇਦਾ ਸਬੂਤ ਆ ਜੀ, ਬਕਾਇਦਾ ਸਬੂਤ ਆ।
ਦੱਸੋ ਜੀ। ਹਾਂਜੀ, ਕਿੰਨੇ ਪੈਸੇ ਸਰਦਾਰ ਜੀ ਤੁਸੀਂ ਦਿੱਤੇ ਇਹਨੂੰ?
ਕਿੰਨੇ ਪੈਸੇ ਦਿੱਤੇ ਯਾਰ? ਹਜ਼ਾਰ ਰੁਪਇਆ ਦਿੱਤਾ। ਹਜ਼ਾਰ ਰੁਪਇਆ, ਹਜ਼ਾਰ ਰੁਪਇਆ ਘਰੋਂ ਲੈਣ ਆਏ, ਘਰੋਂ ਲੈਣ ਆਏ ਆ ਜੀ।
ਹਾਂਜੀ,
ਆਏ ਘਰੋਂ ਪੈਸੇ ਨਹੀਂ ਲੈਣ ਆਏ।
ਤੂੰ ਡਰਾਈਵਰ ਬੰਦਾ, ਤੇਰਾ ਕੀ
ਵਨ ਸੈਕਿੰਡ ਪਾ ਦੋ ਮਿੰਟ।
ਤੂੰ ਡਰਾਈਵਰ ਬੰਦਾ, ਤੂੰ ਮੁਲਾਜ਼ਮ ਥੋੜੀ ਆ।
ਇਹ ਤੂੰ ਮੁਲਾਜ਼ਮ ਆ?
ਆਹੋ, ਤੂੰ ਪੈਸੇ ਲੈਣਾ, ਤੂੰ ਆ ਪੈਸੇ ਲੈਣੇ ਆ ਘਰੋਂ, ਘਰੋਂ ਪੈਸੇ ਲੈਣੇ ਈ।
ਤੂੰ ਮੁਲਾਜ਼ਮ ਥੋੜੀ ਆ?
ਮੁਲਾਜ਼ਮ ਥੋੜਾ ਏ, ਗੁੰਡੇ। ਆਹੋ,
ਤੂੰ ਮੁਲਾਜ਼ਮ ਥੋੜੀ ਆ?
ਝਗੜਾ ਕੋਈ ਨਹੀਂ ਕਰਦੇ ਆ, ਤੇ ਇਹਦੀ ਬਣਾ ਧਮਕੀਆਂ ਦਿੰਦੇ ਤਾਂ। ਆਹੋ ਆਹੋ।
ਨਹੀਂ ਬਾਬਾ ਤੂੰ ਆਪਣੇ
ਹਾਂ।
ਚੱਲਦੀ ਆ, ਸਭ ਕੁਝ ਚੱਲਣ ਦਿਆ ਹੈ, ਪਹਿਲੀਆਂ ਵੀ ਬਣ ਗਈਆਂ ਦੋ, ਸਭ ਕੁਝ ਚੱਲਣ ਦਿਆ ਨਾਲ।
ਕਰੋ ਤੇ ਸੁੱਖ ਨਾਲ ਗੱਲ, ਕਿੰਨੇ ਪੈਸੇ ਮੰਗਦਾ?
ਏਸੀਪੀ ਨੂੰ ਫੋਨ ਕਰ
ਉਹ ਪੈਸੇ ਪੁੱਛੋ ਕਿੰਨੇ ਮੰਗਦੇ। ਹਾਂ।
ਹਾਂਜੀ ਸੁੱਖ ਜੀ,
ਕਿੰਨੇ ਕਿੰਨੇ ਪੈਸੇ ਮੰਗੇ ਜੀ?
ਹਜ਼ਾਰ
ਰੁਪਿਆ, ਹਜ਼ਾਰ ਰੁਪਿਆ ਕਹਿੰਦੇ ਦੋ ਮੈਨੂੰ।
ਓਏ।
ਹਾਂਜੀ।
ਹਜ਼ਾਰ ਰੁਪਿਆ ਮੰਗਦੇ ਪਏ।
ਹਾਂ ਜੀ।
ਮੈਂ ਮੰਗਿਆ ਜੀ ਹਜ਼ਾਰ ਰੁਪਿਆ।
ਅੱਛਾ ਜੀ।
ਹਾਂਜੀ।
ਨਾਮ ਕੀ ਆਪਣਾ ਭਾਈ?
ਨਾ ਦੇ ਮਹੱਲੇ
ਤੂੰ ਹਜ਼ਾਰ ਕਰਾਂ ਮੰਗਦਾ। ਉਹ ਜਿਹੜਾ ਸੱਚ ਮੰਗਦਾ ਜੀ
ਹਜ਼ਾਰ ਰੁਪਿਆ। ਭਰਾ ਜੇ ਮੇਰੇ, ਤੁਸੀਂ ਫਿਰ ਉਹ ਵੀ ਕੰਮ ਕਰੀ ਜਾਂਦੇ। ਨਹੀਂ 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 ਉਸਤਾਦ ਜੀ, ਮੈਂ ਜਦੋਂ ਤੁਹਾਨੂੰ ਕਹਿਣਾ ਕੋਈ ਗੱਲ ਨਹੀਂ ਹੁੰਦੀ। ਆਪਣਾ ਭਰਾ ਵਾ, ਇਹਨੂੰ ਪਾਓ ਯਾਰ। ਬਣਾਓ ਸਰਦਾਰ ਜੀ, ਇਹਦਾ ਸ਼ਾਰਟ ਐਡਿਕਟਡ ਹੈਗੇ ਆ। ਬਾਊ ਜੀ, ਇਹਨਾਂ ਦਾ ਨਾਂ ਕੀ ਹੈ? ਇਹਨਾਂ ਦਾ ਨਾਂ ਦੱਸੋ। ਕੋਈ ਨਹੀਂ ਨਹੀਂ ਵੀਰ, ਏਦਾਂ ਨਹੀਂ ਜਾਣ ਦੇਣਾ। ਸਰ- ਸਰਦਾਰ ਪੱਤਰਕਾਰ ਜੀ, ਪੱਤਰਕਾਰ ਜੀ, ਪੱਤਰਕਾਰ ਜੀ, ਵੀਰ ਜੀ, ਇੱਥੇ ਪਿੰਡ ਖਲੋਤਾ, ਮੇਰੀ ਇੱਕ ਬੇਨਤੀ ਕਰਿਓ, ਮੇਰੀ ਬੇਨਤੀ ਕਰਿਓ। ਆਪਾਂ ਪਹਿਲਾਂ ਇਹਨੂੰ ਹਜ਼ਾਰ ਰੁਪਇਆ ਮੰਗਿਆ ਰੰਗਿਆ, ਤੇਰੀ ਵੀਡੀਓ ਆ ਵਾਇਰਲ ਤੇ ਹੋ ਜਾਣੀ ਆ। ਸਾਡੇ ਚੌਂਕੀ ਨਹੀਂ, ਆਪਾਂ ਆਪਾਂ ਚੌਂਕੀ ਨਹੀਂ ਇੱਥੇ ਖਲੋਤੇ।
ਭਾਈ ਕਿਹੜੀ ਚੌਂਕੀ?
ਨਾਮ ਦੱਸ ਕੇ ਜਾਣ,
ਵੀਰ ਜੀ, ਕਿਹੜੀ ਚੌਂਕੀ ਦਾ? ਨਾਮ ਦੱਸ ਦਿਓ।
ਨਾਮ ਦੱਸ ਦੇ। ਐਦਾਂ ਫਿਰ ਘੇਰਾ ਪਵਾ ਦਾਂਗਾ ਮੈਂ, ਫਾਇਦਾ ਨਹੀਂ ਕੋਈ ਹੋਣਾ।
ਫਾਇਦਾ ਨਹੀਂ ਕੋਈ ਹੋਣਾ।
ਇੱਥੇ ਕਰਨੀ।
ਆਹੋ ਆਹੋ।
ਕੀ ਕਾਦੀ ਗੱਲੋਂ? ਅੱਛਾ, ਇਹਨਾਂ ਵੱਲੋਂ ਪੈਸੇ ਮੰਗੇ ਗਏ ਆ।
ਦੱਸੋ, ਪੁੱਛੋ ਪੁੱਛੋ।
ਭਾਜੀ, ਤੁਹਾਡੇ ਕੋਲੋਂ ਪੈਸੇ ਮੰਗੇ ਗਏ, ਕੋਈ ਹੈਗਾ ਕੋਈ?
ਇਹਨਾਂ ਨੂੰ ਪੁੱਛੋ, ਇਹਨਾਂ ਦਾ ਨਾਮ ਕੀ ਹੈ? ਇਹਦਾ ਨਾਮ ਪੁੱਛੋ, ਇਹਦਾ ਵੀਰ ਦਾ ਨਾਮ ਪੁੱਛੋ। ਉਹਦਾ ਨਾਮ ਪੁੱਛੋ। ਵੀਰ ਜੀ, ਇੱਕ ਬੰਦਾ ਕਿੱਥੇ ਤੁਹਾਡਾ? ਹੈਲੋ ਵੀਰ ਜੀ, ਨਾਂ ਤੇ ਦੱਸ ਕੇ ਜਾਓ। ਮੌਜੂਦਾ ਓਏ
ਖਾਣੇ ਨੂੰ ਓਏ।
ਓਏ ਓਏ,
ਉਹ ਕਿਹਨੇ ਗੱਲ ਨਹੀਂ ਪੈਣਾ, ਗੱਲ ਸੁਣ ਲਓ।
ਪਿੱਛੇ ਗੱਲ ਜੀ। ਇਹਨਾਂ ਦਾ ਨਾਮ ਦੱਸ ਕੇ ਜਾਓ ਓਏ। ਸਾਰਾ ਪਿੰਡ ਬੁਲਾਓ। ਤੇ ਨਾਮ
ਆ ਯਾਰ ਸਾਰੇ ਓਏ। ਬਾਲਮੀਕ ਸ਼ਕਤੀ, ਬਾਲਮੀਕ ਸ਼ਕਤੀ, ਬਾਲਮੀਕ ਸ਼ਕਤੀ।
ਇਹਨਾਂ ਨੂੰ ਵੀਰ ਨੂੰ ਨਾਮ ਦੱਸ ਕੇ ਜਾਓ। ਕਿਹਦਾ? ਅਰਵਿੰਦਰ ਸਿੰਘ।
ਰਵਿੰਦਰ ਸਿੰਘ ਜੀ।
ਮੇਰੀ ਬੇਨਤੀ ਆ, ਸਬ ਇੰਸਪੈਕਟਰ ਰਵਿੰਦਰ ਸਿੰਘ ਨੂੰ ਨਸ਼ੇ ਦੀ ਹਾਲਾਤ ਦੇ ਵਿੱਚ ਆ ਵੀਰ ਜੀ ਲੈ ਕੇ ਜਾ ਰਹੇ ਆ ਵੀ ਪੁਲ- ਪੁਲਿਸ ਮੁਲਾਜ਼ਮ ਨੇ, ਤੇ ਬੇਨਤੀ ਆ, ਜੇ ਸੋਚ ਸਕਦੇ ਆ ਕਿ ਪੰਜਾਬ ਸਰਕਾਰ 'ਚ ਜੇ ਦ- ਲੱਤਾਂ 'ਚ ਦਮ ਹੈਗਾ, ਜੇ ਪੰਜਾਬ ਸਰਕਾਰ ਝੱਲ ਸਕਦੀ ਆ ਤੇ ਮੁਲਾਜ਼ਮ ਦੇ ਉੱਤੇ, ਜੇ ਭਗਵੰਤ ਮਾਨ ਜੇ ਝੱਲ ਸਕਦਾ ਤੇ ਇਹਨਾਂ ਦੇ ਪਰਚਾ ਕੱਢ ਕੇ ਵਿਖਾਵੇ। ਇਹਨਾਂ ਨੇ ਤੇ ਸਾਢੇ ਤਿੰਨ ਸੌ ਦੀ ਦਿਹਾੜੀ ਵਾਲਿਆਂ ਕੋ ਹਜ਼ਾਰ ਰੁਪਇਆ ਫੜਿਆ, ਜਿਹਦੀ ਵੀਡੀਓ ਸਵੇਰੇ ਤੁਹਾਨੂੰ ਬਾਹਰ
ਦਿਹਾੜੀ ਕਮਾਈ ਆ। ਵਾਲਮੀਕ ਸ਼ਕਤੀ। ਰੁਕ ਜਾ ਵੀਰ, ਗੱਲ ਤੇ ਸੁਣਦੇ ਕੋਈ, ਤੁਹਾਡਾ ਵੀ ਅਫਸਰ ਆਊਗਾ।
ਹੈ।
ਮੈਂ ਰੁਕ ਜਾ। ਤਾਜੀ ਸਾਡੇ ਵੀ ਚਲਾਨ ਕੱਟਦੇ, ਤੁਹਾਡਾ ਵੀ ਕੋਈ ਅਫਸਰ ਆਵੇ ਮੌਕੇ ਤੇ। ਨਸ਼ੇ ਦੇ ਵਿੱਚ ਤੁਸੀਂ ਜਾਂਦੇ ਵੇ, ਤੁਹਾਨੂੰ ਨਹੀਂ ਪਤਾ ਲੱਗਦਾ ਪਿਆ।
ਆ ਜਾ ਨਹੀਂ, ਮੈਂ ਵੀ ਠੀਕ ਕਰਕੇ
ਪ੍ਰਧਾਨ, ਤੁਸੀਂ ਲੋਕਾਂ ਦੇ ਚਲਾਨ, ਤੁਹਾਡਾ ਵੀ ਕੋਈ ਮੇਨ ਅਫਸਰ ਆਵੇ।
ਗਗਨ ਆ ਜਾ ਸਿੱਧਾ ਹੀ ਆ, ਵੀਡੀਓ ਹੈਗੀ ਆਪਣੇ ਕੋਲ ਪਈ। ਓਏ ਮੰਨਿਆ ਵੀ ਆ, ਕਹਿੰਦਾ ਮੈਂ ਹਜ਼ਾਰ ਮੰਨਿਆ ਵਾ, ਹਜ਼ਾਰ ਰੁਪਇਆ ਫੜਿਆ ਵਿਚਾਰੇ ਚਾਚੇ ਕੋ ਸਾਡੇ ਕੋਲ। ਚਾਚਾ ਚਾਚਾ ਵਿਚਾਰਾ ਸਾਡੇ ਕੋਲ ਹਜ਼ਾਰ ਰੁਪਇਆ ਮੰਗਿਆ ਕੋ ਚਾਚੇ। ਇਹਦਾ ਡੋਪ ਕਰਾਓ ਜੀ ਮਹਾਰਾਜ, ਇਹ ਨਸ਼ੇ ਦੀ ਹਾਲਾਤ ਚ ਹੈਗਾ ਵਾ, ਦੋਨੋਂ ਐਡਿਕਟਡ ਹੈਗੇ ਆ ਇਸ ਟਾਈਮ। ਦੋਨੋਂ ਐਡਿਕਟਡ ਹੈਗੇ ਆ ਇਸ ਟਾਈਮ। ਗਰੀਬ ਦੀ ਦਿਹਾੜੀ ਤਿੰਨ ਸੌ ਰੁਪਈਆ ਤੇ ਆਣ ਕੇ ਹਜ਼ਾਰ ਰੁਪਈਆ ਮੰਗਣ ਪਰਚਾ ਕੱਟਣ ਦਾ।
ਜੀ ਕਿਹੜਾ ਪਿੰਡ ਫਤਾਹਪੁਰ ਆਏ ਹੋ?
ਮੈਂ ਕਿਹਾ ਜੀ ਵੈਰੀਫਾਈ ਕਰਨੇ ਆ, ਕੋਈ ਇੱਥੇ ਰੌਲਾ ਰਾਲਾ ਪਿਆ, ਵੈਰੀਫਾਈ ਕਰਨੇ।
ਨਹੀਂ, ਕਾਹਦਾ ਰੋਲਾ ਸੀਗੇ ਸਰ? ਮਾੜਾ ਜਿਹਾ ਮੈਸੇਜ ਦੇ।
ਉਹ ਮੁਲਾਜ਼ਮ ਆਇਆ ਸੀ, ਕੋਈ ਸਾਡਾ ਊਚ ਨੀਚ ਹੋ ਗਈ।
ਹਾਂ, ਇਹਨਾਂ ਦਾ ਕਹਿਣਾ ਕਿ ਉਹਨਾਂ ਨੇ ਡਰਿੰਕ ਵੀ ਕੀਤੀ ਸੀ, ਵੀ ਪੈਸਿਆਂ ਦੀ ਕੋਈ ਮੰਗ ਕੀਤੀ ਗਈ ਹੈ।
ਮੈਂ ਕਿਹਾ ਜੀ ਵੈਰੀਫਾਈ ਕਰਨੇ ਆ ਜੀ, ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ ਜੀ, ਓਕੇ।
ਚੌਂਕੀ ਨਹੀਂ ਇੱਥੇ ਕਰਾਉਣੀ ਇਹਨੂੰ।
ਭਾਜੀ ਕਿਹੜੀ ਚੌਂਕੀ ਹੋ?
ਨਾ ਦੱਸ ਕੇ ਜਾ, ਨਾ ਦੱਸ ਕੇ ਜਾ,
ਭਾਜੀ ਕਿਹੜੀ ਚੌਂਕੀ ਤੋਂ ਇਹ?
ਨਾਮ ਦੱਸ ਦੇ। ਏਦਾਂ ਫਿਰ ਘੇਰਾ ਪਵਾ ਦਾਂਗਾ ਮੈਂ, ਫਾਇਦਾ ਨਹੀਂ ਕੋਈ ਹੋਣਾ।
Sub inspector.
ਇੱਥੇ ਕਰਨੀ।
ਭਾਜੀ ਕੀ ਮੈਟਰ ਕੀ ਹੈ, ਕੀ ਕਾਹਦੀ ਗੱਲੋਂ ਕਹਿ- ਕਹਿੰਦੇ?
ਉਹ ਲੜਾਈ ਝਗੜਾ ਹੋਇਆ ਸੀ, ਮੌਕਾ ਵੇਖਣ ਆਏ ਸੀ।
ਅੱਛਾ,
ਮੋਟਰਸਾਈਕਲ ਬੰਦ ਕਰ ਦੇ।
ਉਹ ਇਹਨਾਂ ਵੱਲੋਂ ਪੈਸੇ ਮੰਗੇ ਗਏ ਆ।
ਦੱਸੋ, ਪੁੱਛੋ ਪੁੱਛੋ ਪੁੱਛੋ।
ਭਾਜੀ ਤੁਹਾਡੇ ਕੋਲੋਂ ਪੈਸੇ ਮੰਗੇ ਗਏ, ਕੋਈ ਹੈਗਾ ਕੋਈ?
ਇਹਨਾਂ ਨੂੰ ਪੁੱਛੋ, ਇਹਨਾਂ ਦਾ ਨਾਂ ਕੀ ਆ, ਇਹਦਾ ਨਾਮ ਪੁੱਛੋ, ਇਹਦਾ ਵੀਰ ਦਾ ਨਾਮ ਪੁੱਛੋ, ਉਹਦਾ ਨਾਮ ਪੁੱਛ ਲੈ। ਵੀਰ ਜੀ, ਇੱਕ ਬੰਦਾ ਕਿੱਥੇ ਤੁਹਾਡਾ? ਹੈਲੋ ਵੀਰ ਜੀ, ਨਾਂ ਤੇ ਦੱਸ ਕੇ ਜਾਓ। ਮੌਜੂਦਾ ਪ੍ਰਧਾਨ ਓਏ ਓਏ ਬੰਦ ਕਰ। ਨਾਲ ਨਹੀਂ ਤੇਰੇ ਕੋਈ ਸਾਹਿਬ ਭਜਾਈ ਕੇ ਜਾਣਦੇ ਵਾ। ਇਹਨਾਂ ਦਾ ਨਾਮ ਦੱਸ ਕੇ ਜਾ। ਗੱਲ ਸੁਣ, ਐਦਾਂ ਨਹੀਂ ਜਾਣਾ। ਮੇਰੀ ਬੇਨਤੀ ਸੁਣੋ, ਸਾਰਾ ਪਿੰਡ ਬੁਲਾਓ। ਨਾਮ
ਤਾਜੀ ਭਾਈ ਇੱਕ ਮੌਜੂਦੇ ਨੇ ਦਾਰੂ ਪੀਤੀ ਇਹਨੇ ਆ ਵੀ ਗੱਲਬਾਤ ਕਰੋ ਉਹਨਾਂ ਨਾਲ।
ਉਹਨਾਂ ਨੂੰ ਵੀਰ ਨੂੰ ਕਹ ਨਾਮ ਦੱਸ ਕੇ ਜਾਓ ਕਿਹੜਾ। ਰਵਿੰਦਰ ਸਿੰਘ
ਰਵਿੰਦਰ ਸਿੰਘ ਜੀ।
ਮੇਰੀ ਬੇਨਤੀ ਆ, ਸਬ ਇੰਸਪੈਕਟਰ ਰਵਿੰਦਰ ਸਿੰਘ ਨੂੰ ਨਸ਼ੇ ਦੀ ਹਾਲਾਤ ਦੇ ਵਿੱਚ ਆ ਵੀਰ ਜੀ ਲੈ ਕੇ ਜਾ ਰਹੇ ਆ ਵੀ ਪੁਲ- ਪੁਲਿਸ ਮੁਲਾਜ਼ਮ ਨੇ, ਤੇ ਬੇਨਤੀ ਆ ਜੇ ਸੋਚ ਸਕਦੇ ਆ ਕਿ ਪੰਜਾਬ ਸਰਕਾਰ 'ਚ ਜੇ ਦ- ਲੱਤਾਂ 'ਚ ਦਮ ਹੈਗਾ, ਜੇ ਪੰਜਾਬ ਸਰਕਾਰ ਝੱਲ ਸਕਦੀ ਆ ਤੇ ਮੁਲਾਜ਼ਮ ਦੇ ਉੱਤੇ
ਅਮਰੇ ਅਮਰੇ
ਭਗਵੰਤ ਮਾਨ ਜੇ ਝੱਲ ਸਕਦਾ ਤੇ ਇਹਨਾਂ ਨੇ ਪਰਚਾ ਕੱਢ ਕੇ ਵਿਖਾਵੇ। ਇਹਨਾਂ ਨੇ ਤੇ ਸਾਢੇ ਤਿੰਨ ਸੌ ਦੀ ਦਿਹਾੜੀ ਵਾਲਿਆਂ ਕੋ ਹਜ਼ਾਰ ਰੁਪਇਆ ਫੜਿਆ, ਜਿਹਦੀ ਵੀਡੀਓ ਸਵੇਰੇ ਤੁਹਾਨੂੰ ਵਾਇਰਲ ਕਰ
ਵਾਲਮੀਕ ਸ਼ਕਤੀ ਅਮਰੇ। ਰੁਕ ਜਾ ਵੀਰ, ਗੱਲ ਤੇ ਸੁਣਦੇ, ਕੋਈ ਤੁਹਾਡਾ ਵੀ ਅਫਸਰ ਆਊਗਾ।
ਹੈਂ।
ਰੁਕ ਜਾ ਤਾਜੀ, ਸਾਡੇ ਵੀ ਚਲਾਨ ਕੱਟਦੇ, ਤੁਹਾਡਾ ਵੀ ਕੋਈ ਅਫਸਰ ਆਵੇ ਮੌਕੇ ਤੇ।
ਨਸ਼ੇ ਦੇ ਵਿੱਚ ਤੁਸੀਂ ਜਾਂਦੇ
ਪ੍ਰਧਾਨ, ਤੁਸੀਂ ਲੋਕਾਂ ਦੇ ਚਲਾਨ, ਤੁਹਾਡਾ ਵੀ ਕੋਈ ਮੇਨ ਅਫਸਰ ਆਵੇ ਤੇ ਮੌਕੇ ਤੇ ਸ਼ਰਾਬ ਪੀਤੀ ਅਫਸਰ ਦੱਸੋ ਭਾਜੀ, ਦੱਸੋ, ਦੱਸੋ ਸਾਹਿਬ ਜੀ, ਦੱਸੋ।
ਬਸ ਬੜਾ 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 ਕੋਈ ਨਹੀਂ, ਅੰਦਰ ਕਰਾ ਦੇਵਾਂਗੇ।
ਕੋਈ ਡੀਐਸਪੀ ਸੱਦੋ, ਭਾਵੇਂ ਸੱਦੋ।
ਠੀਕ ਆ, ਜੇ ਪਰ ਜਾਣਾ ਨਹੀਂ ਚਾਹੀਦਾ, ਮੈਂ ਵੀਡੀਓ ਵਾਇਰਲ ਕਰ ਦਾਂਗਾ। ਮੇਰੇ ਕੋਲ ਪੈਸੇ ਲੈਂਦੇ ਦੀ ਵੀਡੀਓ ਹੈ ਸ਼ਰੇਆਮ, ਮੈਂ ਤੈਨੂੰ ਮੂੰਹ ਤੇ ਕਹਿਣਾ ਹੈ, ਮੈਂ ਵੀਡੀਓ ਹੈਗੀ, ਮੈਂ ਵਾਇਰਲ ਕਰ ਦੂੰਗਾ। ਮੈਂ ਮੈਂ ਬਸ ਮੇਰੀ ਇੰਨੀ ਕੁ ਬੇਨਤੀ ਰੱਖਿਓ, ਬਸ ਆਪਾਂ ਸਾਰਾ ਪਿੰਡ ਹੀ ਲੈ ਕੇ ਚੱਲਦੇ। ਚਲੋ ਚਲੋ ਚਲੋ, ਆ ਜਾਓ, ਬੁਲਾਓ ਐਸਐਚਓ ਐਸਐਚਓ ਨੂੰ, ਵੀਡੀਓ ਵੀ ਵਿਖਾ ਦਿਓ ਯਾਰ ਪੱਤਰਕਾਰ ਸਾਹਿਬ। ਮੇਰਾ ਦੂਜਾ ਫੋਨ ਕਿਹਦੇ ਕੋਲ? ਤੇਰੇ ਕੋਲ। ਨਹੀਂ ਮਾਤਾ, ਮੇਰੀ ਗੱਲ ਸੁਣ, ਮੈਂ ਤੈਨੂੰ ਮਾਤਾ ਮਾਤਾ ਮੰਨਿਆ ਵੀ ਆ, ਕਹਿੰਦਾ ਮੈਂ ਹਜ਼ਾਰ ਮੰਨਿਆ ਵਾ, ਹਜ਼ਾਰ ਰੁਪਇਆ ਫੜਿਆ ਵਿਚਾਰੇ ਚਾਚੇ ਤੁਹਾਡੇ ਕੋਲ। ਚਾਚਾ
ਹਰ ਗਰੀਬ ਵਰਗ ਦੀ ਆਵਾਜ਼ ਚੁੱਕੀ ਦੀ ਆ, ਚਾਹੇ ਉਹ ਸਾਡੇ ਭਾਈਚਾਰੇ ਦਾ ਹੈਗਾ ਚਾਹੇ ਨਹੀਂ ਹੈਗਾ, ਕਿਉਂਕਿ ਇਕਨੋਮਿਕ ਇਕਨੋਮਿਕਲ ਵੀਕਰ ਜਿਹੜਾ ਹੈਗਾ, ਜਿਹੜਾ ਜਿਹਦੀ ਆਮਦਨੀ ਓਨੀ ਨਹੀਂ ਹੈਗੀ ਗੁਜ਼ਾਰੇ ਯੋਗ, ਅਤੇ ਉਹ ਦੀ ਆਵਾਜ਼ ਚੁੱਕਣ 'ਤੇ ਸਾਨੂੰ ਖੁਸ਼ੀ ਮਿਲਦੀ ਆ ਕਿ ਕੀ ਪਤਾ ਗਰੀਬ ਦੀ ਅੱਖ 'ਚ ਚਮਕ ਆਈ ਹੋਵੇ ਅਤੇ ਉਹਨੂੰ ਅਧਿਕਾਰ ਮਿਲ ਸਕਣ। ਪਹਿਲੋਂ ਆਪਾਂ ਇੱਥੇ ਫਤਾਹਪੁਰ ਦੇ ਵਿੱਚ ਆਏ, ਮੇਰੇ ਵੀਰਾਂ ਨੇ ਮੈਨੂੰ ਬੁਲਾਇਆ ਕਿ ਕਿਸੇ ਪੁਲਿਸ ਮੁਲਾਜ਼ਮ, ਟ੍ਰੈਫਿਕ ਮੁਲਾਜ਼ਮ ਵੱਲੋਂ ਲੋਕਾਂ ਦੇ ਉੱਤੇ ਮੋਟਰਸਾਈਕਲ ਚੜ੍ਹਾ ਦਿੱਤਾ ਗਿਆ ਅਤੇ ਗਰੀਬ ਵਰਗ ਡਰ ਕੇ ਅਤੇ ਉਹ ਆਪਣੇ ਘਰ ਚਲੇ ਗਿਆ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਾਈ। ਆਪਾਂ ਉਸ ਤੋਂ ਜੂਝਦੇ ਹੋਏ ਆਪਾਂ ਫਤਾਹਪੁਰ ਦੇ ਵਿੱਚ ਐਂਟਰ ਕੀਤਾ ਅਤੇ ਇੱਥੇ ਆਣ ਕੇ ਖੜ੍ਹੇ ਸਾਂ।
ਹੂੰ
ਇੱਥੇ ਆਣ ਕੇ ਖੜ੍ਹੇ ਤੇ ਮੈਨੂੰ ਮੇਰੇ ਪਰਿਵਾਰ ਕਹਿੰਦੇ ਕਿ ਭਾਈ ਸਾਹਿਬ, ਇਹ ਦੋ ਮੁਲਾਜ਼ਮ ਆਏ ਆ, ਸਾਡੇ ਕੋਲ ਹਜ਼ਾਰ ਰੁਪਈਆ ਲਿਆ ਵਾ ਇਹਨਾਂ ਨੇ, ਅਤੇ ਹਜ਼ਾਰ ਰੁਪਈਆ ਲੈਣ ਤੋਂ ਪਹਿਲੋਂ ਇਹ ਸਾਡੇ ਘਰ ਬੈਠੇ ਰਹੇ ਆ, ਸਾਡੀਆਂ ਧੀਆਂ ਉੱਥੇ ਬੈਠੀਆਂ ਰਹੀਆਂ, ਸਾਡੇ ਪਰਿਵਾਰ ਦੇ ਵਿੱਚ ਕੋਈ ਵੀ ਬੰਦਾ ਨਹੀਂ ਹੈਗਾ ਸੀ, ਇਹ ਸਾਡੇ ਘਰ ਆਣ ਕੇ ਸਾਡੇ ਮੰਜੇ 'ਤੇ ਬੈਠੇ ਰਹੇ ਆ।
ਹੂੰ
ਅਤੇ ਮੈਂ ਹੈਰਾਨੀ ਜਦੋਂ ਦੇਖਿਆ ਮੁਲਾਜ਼ਮ ਨੂੰ, ਮੁਲਾਜ਼ਮ ਹੈਗਾ ਟੂ ਸਟਾਰ ਅਤੇ ਪੂਰਾ ਅੰਧ ਨਸ਼ੇ ਦੇ ਵਿੱਚ, ਅਤੇ ਨਾਲ ਇੱਕ ਉਹਨੇ ਪ੍ਰਾਈਵੇਟ ਬੰਦਾ ਰੱਖਿਆ ਹੋਇਆ ਜਿਹੜਾ ਕਿ ਉਹਦੇ ਪੈਸੇ ਦੀ ਸੈਟਿੰਗ ਕਰਾਉਂਦਾ, ਪੈਸੇ ਚੁੱਕ ਕੇ ਦੋਨੋਂ ਲੈ ਕੇ ਜਾਂਦੇ। ਮਤਲਬ ਕਿ ਮੈਂ ਹੈਰਾਨ ਹੁੰਦਾ ਕਿ ਪੰਜਾਬ ਸਰਕਾਰ ਦੀ ਜੇ ਲੱਤਾਂ 'ਚ ਦਮ ਹੈਗਾ, ਜੇ ਮੁੱਖ ਮੰਤਰੀ ਮਾਨ ਚਾਹੁੰਦਾ ਆ ਕਿ ਪੰਜਾਬ ਨਸ਼ਾ ਮੁਕਤ ਹੋਵੇ ਅਤੇ ਪੰਜਾਬ ਦੇ ਵਿੱਚ ਜਿਹੜੀ ਆ ਕਰਪਸ਼ਨ ਖਤਮ ਹੋਵੇ, ਤੇ ਮੁੱਖ ਮੰਤਰੀ ਮਾਨ ਨੂੰ ਇਹੋ ਜਿਹੇ ਅਫਸਰਾਂ ਦੇ ਉੱਤੇ ਕਾਰਵਾਈ ਕਰਾਉਣੀ ਚਾਹੀਦੀ ਆ ਅਤੇ ਇੱਕ ਬੈਂਚ ਮਾਰਕ ਕ੍ਰੀਏਟ ਕਰਨਾ ਚਾਹੀਦਾ ਕਿ ਭਾਈ ਸਾਹਿਬ, ਜੇ ਤੁਸੀਂ ਕਿਸੇ ਗਰੀਬ ਵਰਗ ਜਿਹਦੇ ਕੋਲ ਜਿਹਦੀ ਦਿਹਾੜੀ ਤਿੰਨ ਸੌ ਰੁਪਈਆ ਹੈਗੀ ਆ, ਔਰ ਕੋ ਹਜ਼ਾਰ ਦੀ ਡਿਮਾਂਡ ਕਰੋਗੇ ਤੇ ਉਹ ਭਾਈ ਸਾਹਿਬ ਉਹ ਦਿਨ ਬ ਦਿਨ ਗਰੀਬ ਹੀ ਹੋਊਗਾ, ਕਿਉਂਕਿ ਛੇ ਸੌ ਰੁਪਈਆ ਤੇ ਫਿਰ ਵਿਆਜ 'ਤੇ ਹੀ ਚੁੱਕ ਕੇ ਲਿਆਊਗਾ ਨਾ, ਤੇ ਤਿੰਨ ਸੌ ਰੁਪਏ ਨਾਲ ਉਹਦਾ ਚੂਲ੍ਹਾ ਵੀ ਠੰਡਾ ਰਹੇਗਾ, ਪਲੱਸ ਉਹ ਹਜ਼ਾਰ ਛੇ ਸੌ ਰੁਪਏ ਇੰਕਲੂਡ ਕਰਕੇ।
ਮਨੀ ਜੀ, ਜਿਹੜਾ ਮੁਲਾਜ਼ਮ ਆਏ ਉਹ ਹਜ਼ਾਰ ਰੁਪਈਆ ਕਿਸ ਚੀਜ਼ ਦਾ ਮੰਗ ਰਹੇ ਸੀਗੇ ਤੇ ਕਿਉਂ ਮੰਗ ਰਹੇ ਸੀ?
ਚੀਜ਼ ਇਸ ਤਰ੍ਹਾਂ ਮੰਗ ਰਹੀ ਕਿ ਐਮ ਐਲ ਆਰ ਕੱਟੀ ਆ, ਅਨਐਡੂਕੇਸ਼ਨ ਅਨਐਡੂਕੇਟਿਡ ਲੋਕ ਹੋਣ ਦੇ ਕਾਰਨ ਐਮ ਐਲ ਆਰ ਕੱਟੀਆਂ, ਤੇ ਇਹਨਾਂ ਨੂੰ ਐਮ ਐਲ ਆਰ ਤੇ ਕਹਿੰਦੇ ਕਿ ਉੱਤੇ ਅਫਸਰ ਪੈਸੇ ਮੰਗਦੇ ਆ ਤੇ ਅਫਸਰਾਂ ਨੂੰ ਪੈਸੇ ਪਹੁੰਚਾਉਣੇ ਆ, ਪੈਸੇ ਪਹੁੰਚਾਉਣ ਤੋਂ ਬਾਅਦ ਤੁਹਾਡਾ ਪਰਚਾ ਕੱਟਿਆ ਜਾਏਗਾ। ਇਹ ਗਰੀਬ ਵਰਗ ਆ, ਇਹਨਾਂ ਨੂੰ ਪੜ੍ਹਾਈ ਇਹਨਾਂ
ਪਾਰਟੀ ਦਾ ਕਿਸੇ ਦਾ ਝਗੜਾ ਸੀਗਾ, ਉਹਦੀ ਕਰਕੇ ਆਏ ਸੀਗੇ ਘਰੇ?
ਨਹੀਂ ਨਹੀਂ ਝਗੜਾ ਪਾਰਟੀ ਦਾ ਪਹਿਲੋਂ ਹੋਇਆ, ਇਹਨਾਂ ਦੇ ਪਰਚਾ ਕੱਟਣ ਦੀ ਵਜ੍ਹਾ ਦੇ ਨਾਲ ਕਿ ਤੁਹਾਡਾ ਪਰਚਾ ਹੀ ਕਰ ਦਾਂਗੇ, ਸਾਨੂੰ ਦਾਰੂ ਦਾਰੂ ਦਾ ਖਰਚਾ ਦਿਓ।
ਹੂੰ ਹੂੰ
ਉਹ ਖਰਚਾ ਲੈਣ ਆਏ ਸੀ ਇਹਨਾਂ ਦੇ ਘਰੇ, ਤੇ ਜਿਹੜੇ ਰੰਗੇ ਹੱਥ ਫੜੇ, ਤੁਹਾਨੂੰ ਵੀਡੀਓ ਵੀ ਤੁਹਾਡੇ ਕੋਲ ਹੈਗੀਆਂ, ਤੁਸੀਂ ਚੈਨਲ ਤੇ ਚਲਾਓਗੇ ਵੀ। ਮਤਲਬ ਕਿ ਪੰਜਾਬ ਦੀ ਪੁਲਿਸ ਦੀ ਮੈਂਟੈਲਿਟੀ ਥੋੜ੍ਹੀ ਜਿਹੀ ਖਰਾਬ ਹੋ ਚੁੱਕੀ ਆ।
ਕੀ ਹਿਸਾਬ ਤਾਂ ਦੇ ਦਿਓ, ਰੇ- ਦੇਰ ਰਾਤ ਗਿਆਰਾਂ ਵਜੇ ਦੇ ਕਰੀਬ ਹੋ ਗਿਆ, ਇੱਕ ਪਿੰਡ ਏਰੀਆ ਦਾ, ਇੱਥੇ ਮੁਲਾਜ਼ਮ ਆ ਸਕਦੇ ਆ ਇਸ ਟਾਈਮ?
ਦੇਖੋ ਜੀ, ਮੁਲਾਜ਼ਮ ਤਾਂ ਦੇਰ ਰਾਤ ਵੀ ਆ ਸਕਦੇ ਆ, ਲੇਕਿਨ ਕਿਸੇ ਧੀ ਭੈਣ ਇਕੱਲੀ ਹੋਣ ਦੀ ਵਜ੍ਹਾ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਘੁਸਪੈਠ ਕਰਨਾ ਉਹ ਜੁਰਮ ਹੈਗਾ, ਕਿਉਂਕਿ ਤੁਸੀਂ
ਤੁਹਾਨੂੰ ਲੱਗਦਾ ਨਹੀਂ ਸਵੇਰੇ ਵੀ ਆ ਸਕਦੇ ਸੀ ਇਹੋ ਜਿਹੀ ਗੱਲ ਹੁੰਦੀ?
ਸਵੇਰੇ ਭਾਈ ਸਾਹਿਬ ਸਵੇਰੇ ਹਾਜ਼ਰੀ ਲਗਵਾਉਣੀ ਹੁੰਦੀ ਆ ਤੇ ਸ਼ਰਾਬ ਸਵੇਰੇ ਪੀਣੀ ਨਹੀਂ ਹੁੰਦੀ, ਸ਼ਰਾਬ ਦੇ ਕੀੜੇ ਤੇ ਰਾਤ ਨੂੰ ਜਾਗਦੇ ਆ। ਸ਼ਰਾਬ ਪੀਣ ਤੇ ਆਏ ਸੀ ਇੱਥੇ, ਪੈਸੇ ਥੁੜ ਗਏ ਹੋਣੇ ਠੇਕੇ ਤੋਂ, ਕਹਿੰਦੇ ਹੋਣੇ ਰੁਕ ਜਾ ਮੈਂ ਪੈਸੇ ਕਿਤੋਂ ਨਾ ਕਿਤੋਂ ਫੜ ਲਿਆਵਾਂ, ਇਹੀ ਰੀਜ਼ਨ ਹੈਗਾ, ਹੋਰ ਕੀ ਰੀਜ਼ਨ ਹੈਗਾ ਰਾਤ ਆਉਣ ਦਾ।
ਹੂੰ ਤੇ ਹੁਣ ਨੈਕਸਟ ਸਟੈਪ ਕੀ ਹੈ ਜੀ ਤੁਹਾਡਾ?
ਨੈਕਸਟ ਸਟੈਪ, ਜੇ ਇਹਨਾਂ ਨੇ ਕਾਰਵਾਈ ਕੀਤੀ ਨਾ ਕੀਤੀ ਤੇ ਭਾਈ ਸਾਹਿਬ ਵੱਡੇ ਲੈਵਲ ਦਾ ਧਰਨਾ ਲਗਾਊਂਗਾ ਮੈਂ ਡਿਪਟੀ ਦਫ਼ਤਰ ਦੇ ਬਾਹਰ। ਮੈਂ ਉਸ ਮੁਲਾਜ਼ਮ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਾਊਂਗਾ ਜਿਹੜਾ ਮੇਰੇ ਗਰੀਬ ਪਰਿਵਾਰਾਂ ਨੂੰ ਹੋਰ ਗਰੀਬ ਕਰ ਰਿਹਾ ਤੇ ਉਹਨਾਂ ਨੂੰ ਛੇ ਸੌ ਛੇ ਸੌ ਰੁਪਏ ਦੇ ਉੱਤੇ ਵਿਆਜ ਚੁੱਕਣ ਤੇ ਮਜਬੂਰ ਕੀਤਾ ਜਾਊ।
ਮਨੀ, ਮੁਲਾਜ਼ਮ ਦਾ ਨਾਮ ਪਤਾ ਹੋਵੇ ਜਾਂ ਕਿੱਥੋਂ ਆਏ ਸੀਗੇ?
ਮੁਲਾਜ਼ਮ ਦਾ ਨਾਮ ਰਵਿੰਦਰ ਹੈ ਕਿ ਰਜਿੰਦਰ ਆ, ਉਹ ਮੈਂ ਫੋਟੋ ਤੁਹਾਨੂੰ ਦੇ ਦਾਂਗਾ, ਉਹਦਾ ਬਾਈ ਨੇਮ ਪਲੇਟ ਲੱਗੀ ਹੋਈ, ਉਹਦੀ ਫੋਟੋ ਖਿੱਚੀ ਹੋਈ ਆ, ਉਹ ਵੀ ਤੁਸੀਂ ਚਲਾ ਦਿਓ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਹੋ ਕੀ ਰਿਹਾ ਵਾ, ਪੰਜਾਬ ਦੇ ਹਾਲਾਤ ਕਿੱਦਾਂ ਖਰਾਬ ਹੋ ਰਹੇ ਆ। ਇੱਥੇ ਤੇ ਕਹਿੰਦੇ ਗੈਂਗਸਟਰਾਂ ਨਾਲ ਹਾਲਾਤ ਖਰਾਬ ਹੋ ਰਹੇ, ਇੱਥੇ ਤੇ ਪੁਲਿਸ ਮੁਲਾਜ਼ਮ ਵੀ ਹਾਲਾਤ ਖਰਾਬ ਕਰੀ ਜਾਂਦੀ ਆ।
ਮਨੀ ਜੀ, ਕਿੱਦਾਂ ਲੱਗਦਾ ਕਿ ਅ, ਮੁੱਖ ਮੰਤਰੀ ਸਰਕਾਰ ਜਦੋਂ ਆਈ ਸੀਗੀ, ਉਹ ਕਹਿੰਦੇ ਨਸ਼ਾ ਮੁਕਤ ਹੋਏਗਾ, ਕਰਪਸ਼ਨ ਕਰਪਟ ਮੁਕਤ ਕਰਾਂਗੇ, ਉਹ ਲੱਗਦਾ ਤੁਹਾਨੂੰ ਕਿਤੇ ਨਾ ਕਿਤੇ?
ਲੱਗਦਾ ਦੇਖੋ, ਨਾ ਨਸ਼ਾ ਮੁਕਤ ਪੰਜਾਬ ਹੋਇਆ, ਨਾ ਕਰਪਸ਼ਨ ਹਟੀ।
ਕਰਪਸ਼ਨ ਸਭ ਤੋਂ ਜ਼ਿਆਦਾ ਇਹਨਾਂ ਦੇ ਵਿੱਚ ਹੀ ਹੈਗੀ, ਪੁਲਿਸ ਪ੍ਰਸ਼ਾਸਨ ਦੇ ਵਿੱਚ, ਕਿਉਂਕਿ ਇੱਦਾਂ ਦੇ ਜਦੋਂ ਇੱਕ ਦੋ ਅਨਸਰ ਇੱਦਾਂ ਦੇ ਫੜੇ ਜਾਂਦੇ ਆ ਨਾ, ਤਾਂ ਸਾਰੀ ਪੁਲਿਸ ਦਾ ਨਾਮ ਬਦਨਾਮ ਹੋ ਜਾਂਦਾ, ਲੇਕਿਨ ਅਸਲ ਅਨਸਰ ਜਿਹੜੇ ਇਹੀ ਹੈਗੇ ਆ। ਸ਼ਹਿਰ ਦੇ ਸੀਪੀ ਨੂੰ ਬੇਨਤੀ ਆ ਕਿ ਭਾਈ ਸਾਹਿਬ, ਇੱਕ ਵਾਰੀ ਬੈਂਚ ਮਾਰਕ ਕ੍ਰੀਏਟ ਕਰ ਦਿਓ ਕਿਤੇ ਆਪਣੇ ਮੁਲਾਜ਼ਮ ਤੇ ਵੀ ਕਾਰਵਾਈ ਕਰਨ ਤੇ। ਮੇਰਾ ਵਾਲਮੀਕੀ ਸਮਾਜ ਤੁਹਾਡਾ ਬਹੁਤ ਧੰਨਵਾਦ ਕਰੇਗਾ ਜੇ ਇਹਨਾਂ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਹੋਏਗੀ ਤੇ ਦੂਸਰੇ ਤੇ ਵੀ ਕਾਰਵਾਈ ਹੋਊਗੀ। ਜੇ ਨਹੀਂ ਹੋਈ ਤੇ ਭਾਈ ਸਾਹਿਬ ਫਿਰ ਤੁਹਾਡੇ ਦੁਆਰੇ ਘੇਰਾਂਗੇ। ਲੇਕਿਨ ਤੁਹਾਨੂੰ ਪਤਾ ਹੈ ਕਿ ਵਾਲਮੀਕੀ ਸਮਾਜ ਗੁਰੂ ਗਿਆਨਨਾਥ ਆਸ਼ਰਮ ਤੋਂ ਮਣੀ ਗਿੱਲ, ਉਹ ਤੁਹਾਨੂੰ ਪਤਾ ਹਮੇਸ਼ਾ ਸੱਚ ਦੀ ਆਵਾਜ਼ ਚੁੱਕਦੇ ਰਹੇ, ਚੱਕਦੇ ਰਵਾਂਗੇ। ਤੇ ਜੇ ਨਹੀਂ ਕਾਰਵਾਈ ਤੇ ਵੱਡੇ ਲੈਵਲ ਦਾ ਧਰਨਾ ਲਗਾ ਕੇ ਉਸ ਮੁਲਾਜ਼ਮ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ।
ਭਾਜੀ ਸਾਡੇ ਘਰੇ ਆਏ, ਸਾਡੇ ਘਰ ਕੋਈ ਹੈਗਾ ਨਹੀਂ ਸੀ ਤੇ ਸਾਡੇ ਘਰੇ ਆਣ ਕੇ ਮੰਜੇ ਤੇ ਬੈਠ ਗਏ ਆ ਤੇ ਕਹਿੰਦੇ ਵੀ ਹਜ਼ਾਰ ਰੁਪਈਆ ਦਿਓ ਵੀ, ਤੇ ਮਤਲਬ ਸਾਡੇ ਕੋਲ ਤੇ ਹੈਗੇ ਨਹੀਂ ਤੇ ਦਿਹਾੜੀਦਾਰ ਬੰਦੇ ਹੈਗੇ ਆ ਤੇ ਸਾਡੇ ਕੋਲ ਨਹੀਂ ਹੈਗੇ, ਤੇ ਹਜ਼ਾਰ ਰੁਪਈਆ ਮੰਗਦੇ ਤੇ ਉੱਤੋਂ ਕਹਿੰਦੇ ਵੀ ਤੁਹਾਡੀ ਫੈਮਿਲੀ ਕਿੱਥੇ ਗਈ ਆ ਘਰ ਦੀ, ਤੇ ਸਾਡੇ ਘਰ ਨਹੀਂ ਜੇ ਕੋਈ ਵੀ ਹੈਗਾ, ਤੇ ਆਂਦੇ ਪੈਸੇ ਲੈਣੇ ਆ ਤੇ ਫਿਰ ਜਾਣਾ, ਨਹੀਂ ਤੇ ਅਸੀਂ ਘਰੋਂ ਨਹੀਂ ਜਾਣਾ।
ਹੂੰ ਹੂੰ
ਤੇ ਮਤਲਬ ਪੈਸੇ ਮਤਲਬ ਆਂਦੇ ਸੀ ਸਾਨੂੰ ਜ਼ਰੂਰਤ ਹੈਗੀ ਆ, ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ।
ਕਾਹਦੀ ਗੱਲੋਂ ਮੰਗਦੇ ਸੀਗੇ ਯਾਰ?
ਹੁਣ ਇਹ ਨਹੀਂ ਪਤਾ ਵੀ ਕਿਹਦਾ ਮਸਲਾ ਹੱਲ ਇਹਨਾਂ ਨੇ ਕਰਨਾ ਸੀ ਸਾਡਾ।
ਹੂੰ
ਤੇ ਨਾਲ ਇੱਕ ਪ੍ਰਾਈਵੇਟ ਬੰਦਾ ਹੈਗਾ ਸੀਗਾ ਤੇ ਸ਼ਰਾਬ ਸ਼ਰੂਬ ਪੀਤੀ ਤੇ ਮਤਲਬ ਜਾ ਕੇ ਅੰਦਰ ਮੰਜੇ ਤੇ ਬੈਠ ਗਏ।
ਹੂੰ, ਤੁਹਾਨੂੰ ਕੋਈ ਗਲਤ ਵੀ ਬੋਲੇ ਜਾਂ?
ਹਾਂਜੀ, ਗਾਲਾਂ ਕੱਢਦੇ ਸੀ, ਅਸੀਂ ਮਾਵਾਂ ਧੀਆਂ ਘਰੇ ਹਾਂ ਦੋਨੇ ਹੀ, ਤੇ ਗਾਲ ਮੰਦਾ ਬੜਾ ਕਰਦੇ ਸੀ ਜੇ।
ਹੂੰ
ਤੇ ਨਾਲ ਇੱਕ ਪਿੰਡ ਦਾ ਬੰਦਾ ਸੀਗਾ, ਉਹਦਾ ਨਾਂ ਘੁੱਲੀ ਆ।
ਅੱਛਾ ਜੀ।
ਹਾਂਜੀ।
ਤੇ ਪੈਸੇ ਮੰਗ ਕੇ ਕੀ ਕਹਿੰਦੇ, ਤੁਹਾਡਾ ਮਸਲਾ ਹੱਲ ਕਰਾ ਦਾਂਗੇ?
ਹਾਂਜੀ, ਆਂਦੇ ਤੁਹਾਡਾ ਮਸਲਾ ਹੱਲ ਕਰਾਂਗੇ। ਹਾਂਜੀ।
ਠੀਕ। ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕੀ ਹੈ ਜੀ ਤੁਹਾਡੀ?
ਅਸੀਂ ਇਹੀ ਕਹਿੰਦੇ ਆ ਕਿ ਫੜੋ ਉਹਨਾਂ ਨੂੰ, ਜੋ ਵੀ ਕਾਨੂੰਨੀ ਕਾਰਵਾਈ ਹੁੰਦੀ ਆ ਕਰੋ ਉਹਦੇ ਤੇ।
ਜੋ ਕਾਨੂੰਨੀ ਕਾਰਵਾਈ ਹੁੰਦੀ ਕਰ।
ਇੱਦਾਂ ਦੇ ਘਰ ਘਰ ਜਾਣ ਕੇ ਇੱਦਾਂ ਕਰਨਗੇ। ਅਸੀਂ ਤੇ ਗਰੀਬ ਬੰਦੇ, ਅਸੀਂ ਤਾਂ ਉਹੀ ਕਮਾਉਣਾ ਤੇ ਉਹੀ ਖਾਣਾ, ਅਸੀਂ ਤੇ ਇੰਨਾ ਨਹੀਂ ਜੋਗੇ ਹੈਗੇ ਕਿਸੇ ਨੂੰ ਦੇਣ ਜੋਗੇ। ਤੇ ਦਾਰੂ ਬਹੁਤ ਪੀਤੀ ਸੀਗੀ ਤੇ ਆਣ ਕੇ ਮੰਜੇ ਤੇ ਇਸ ਤਰ੍ਹਾਂ ਹੀ ਆਣ ਕੇ ਡਿੱਗ ਬਹਿ ਗਏ ਆ ਤੇ ਉੱਠਦੇ ਨਹੀਂ, ਕਹਿੰਦੇ ਸਾਨੂੰ ਪੈਸੇ ਦਿਓ ਤੇ ਫਿਰ ਜਾਣਾ।